ਲਓ ਵੀ ਮਿੱਤਰੋ, ਬਾਈ ਭਿੰਦੇ ਕੋਲੇ ਪਿੰਡ ਬੁੱਟਰ ਦੇ ਵਿੱਚ ਅੱਜ ਫੇਰ ਪਹੁੰਚੇ ਆ। ਬਾਈ ਕੋਲੇ ਚਾਰ ਨਗ ਆ ਜੀ, ਤਿੰਨ ਸਵਰਾਜ ਅੱਠ ਸੌ ਪਚਵੰਜਾ ਤੇ ਇੱਕ ਸੱਤ ਸੌ ਚੁਤਾਲੀ ਟਰੈਕਟਰ ਆ ਜੀ। ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਕੀ ਹਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ ਬਾਈ, ਤੁਸੀਂ ਦੱਸੋ ਠੀਕ ਠਾਕ ਹੋ?
ਵਧੀਆ ਵਧੀਆ ਜੀ। ਕਿੰਨੇ ਚਾਰ ਨਗ ਆ ਵੀਰੇ ਆਪਣੇ ਕੋਲੇ?
ਹਾਂਜੀ, ਆਪਣੇ ਕੋਲੇ ਚਾਰ ਨਗ ਆ।
ਛੋਟੇ ਜਿਹੇ ਰੇਟਾਂ ਚ ਹੋਣਗੇ?
ਹਾਂ ਬਾਈ।
ਠੀਕ ਆ, ਤੇ ਡਿਸਕਾਊਂਟ ਮਿਲੂਗਾ?
ਡਿਸਕਾਊਂਟ ਕਰਾਂਗੇ ਬਾਈ।
ਕਰਾਂਗੇ, ਠੀਕ ਆ।
ਹਾਂ, ਮਾਣ ਤਾਨ ਅਗਲੇ ਦਾ ਫੁੱਲ ਕਰਾਂਗੇ।
ਤੇ ਆਹ ਹੀਰੇ ਬਾਰੇ ਦੱਸਿਓ ਵੀਰੇ ਮਾੜਾ ਜਿਹਾ।
ਇਹ ਬਾਈ ਸੱਤ ਸੌ ਚੁਤਾਲੀ ਹੈ,
ਹਾਂਜੀ।
ਬਾਰਾਂ ਮਾਡਲ ਆ।
ਅੱਛਾ, ਬਾਰਾਂ ਮਾਡਲ ਆ ਇਹ।
ਹਾਂ,
ਠੀਕ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ ਵੀਰੇ ਆਪਾਂ,
ਚਾਰੇ ਟਾਇਰ ਪਝੱਤਰ ਪੈਸੇ ਹੈਗੇ ਆ ਬਾਈ ਇਹਦੇ।
ਚਾਰੇ ਪਝੱਤਰ ਪੈਸੇ ਟਾਇਰ ਆ।
ਹਾਂ, ਆ ਰੈਮ ਰੂਮ ਦਿਖਾ ਦਿਓ ਬਾਈ, ਹਲੇ ਨਟਾਂ ਨੋਟਾਂ ਨੂੰ ਉਵੇਂ ਹੀ ਪਏ ਆ, ਪੂਰੇ ਸਾਫ ਆ ਕੰਡੀਸ਼ਨ ਦਾ।
ਲਓ ਵੀ ਮਿੱਤਰੋ, ਦੇਖ ਸਕਦੇ ਹੋ, ਰਿਮਾਂ ਰੁਮਾਂ ਦਾ ਬਹੁਤ ਸਾਫ਼ ਟਰੈਕਟਰ ਪਿਆ, ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ। ਆਹ ਚੀਜ਼ਾਂ ਤੋਂ ਛੇਤੀ ਜਾਂਦਾ ਹੁੰਦਾ, ਆਹ ਦੇਖ ਸਕਦੇ ਹੋ ਤੁਸੀਂ।
ਟਾਇਰ ਵੀ ਬੀ ਕੀ ਦੇ ਮਹਿੰਗੇ ਟਾਇਰ ਆ।
ਬੀਕੇਡੀ ਦੇ ਟਾਇਰ ਆ, ਕੰਪਨੀ ਦੇ ਟਾਇਰ ਆ ਮਿੱਤਰੋ।
ਹਾਂ ਹਾਂ
ਮਗਰਾਡਾ ਮਰੂਡਾਂ ਦਾ ਬਿਲਕੁਲ ਸਾਫ਼ ਟਰੈਕਟਰ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਅਗਲੇ ਟਾਇਰ ਵੀ ਉਨੇ ਹੀ ਹਨਾ ਬਾਈ?
ਹਾਂ,
ਤੇ ਬੈਟਰੀ ਬੂਟਰੀ ਕਿਵੇਂ ਬਾਈ ਇਹਦੀ?
ਬੈਟਰੀ ਬੂਟਰੀ ਸਹੀ ਹੈ ਬਾਈ, ਭਲਾ ਧੁੰਦ 'ਚ ਖੜੇ ਹੀ ਸੈਲਫ ਮਾਰ ਲੈਣ ਤੜਕੇ, ਗਾਰੰਟੀ ਹੋਊਗੀ।
ਹਾਂ, ਪੰਜਾਹ ਸਲਫਾਂ ਮਾਰ ਲੈਣ, ਕੋਈ ਚੱਕਰ ਨਹੀਂ ਨਾ।
ਹਾਂ, ਕੋਈ ਚੱਕਰ ਨਹੀਂ ਹੈਗਾ।
ਵਾਡੀ ਲੈਣ ਦਾ ਰੀਜਨਲ ਆ ਵੀਰੇ?
ਬਾਡੀ ਲਾਈਨ ਦਾ ਰੀਜਨਲ ਆ।
ਰੰਗ ਪੇਂਟ ਦਾ ਕਿਵੇਂ ਆ?
ਸ਼ੋਅ ਦਾ ਬਾਈ ਲਾ ਕੇ ਰੱਖੀ ਜਿਉਂ ਨਵਾਂ ਕਢਾਇਆ ਵਾ, ਆਈ ਆ ਹੁਣ ਹੀ ਲਾਈ ਆ ਸ਼ੋਅ।
ਅੱਛਾ, ਆਈ ਆ, ਠੀਕ ਆ। ਕਹਿਣ ਦਾ ਮਤਲਬ ਇਹ ਓਰੀਜਨਲ ਆ ਟਰੈਕਟਰ।
ਓਰੀਜਨਲ ਆ ਰੇਟਰ ਸਾਰਾ।
ਲਓ ਵੀ ਮਤਲਬ ਹਿੱਸੇ ਉਸੇ ਦਾ ਬਹੁਤ ਸੋਹਣਾ ਟਰੈਕਟਰ ਪਿਆ, ਦੇਖ ਸਕਦੇ ਹੋ ਤੁਸੀਂ। ਬਾਰਾਂ ਮਾਡਲ ਆ ਵੀਰੇ ਹਨਾ ਇਹ?
ਹਾਂ, ਬਾਰਾਂ ਮਾਡਲ ਆ।
ਬਾਰਾਂ ਮਾਡਲ ਆ ਇਹ। ਤੇ ਕੀ ਡਿਮਾਂਡ ਕਰਦੇ ਬਈ ਇਹਦੀ?
ਇਹਦੀ ਬਾਈ ਆਪਾਂ ਤਿੰਨ ਪੰਤਾਲੀ ਮੰਗਦੇ ਆ, ਮਾਨ ਤਾਨ ਫੁੱਲ ਕਰ ਦਾਂਗੇ ਆਪਾਂ।
ਤਿੰਨ ਪੰਤਾਲੀ, ਮਾਨਤਾਨ ਹੋ ਜਾਊਗਾ ਹਨਾ।
ਹਾਂ, ਬੰਦਾ ਮੁੜਨ ਨਹੀਂ ਦਿੰਦੇ ਯਾਰ, ਫੁੱਲ ਮਾਨ ਤਾਨ ਕਰ ਦਾਂਗੇ, ਪੰਜ ਹਜ਼ਾਰ ਛੱਡ ਘਟਾ ਵੀ ਦੇਵਾਂਗੇ, ਹੋਰ ਵੀ ਕਰ ਦਾਂਗੇ ਮਾਨ ਤਾਨ ਯਾਰ।
ਠੀਕ ਆ ਜੀ। ਲਓ ਵੀ ਮਿੱਤਰੋ, ਆਪਣੀ ਵੀਡੀਓ ਜਿਹੜਾ ਦੇਖ ਕੇ ਜਾਊਗਾ ਸਕਰੀਨਸ਼ਾਟ ਲੈ ਜਾਓ ਤੇ ਬਾਈ ਹੁਣੀ ਮਾਣ ਤਾਣ ਵੀ ਕਰ ਦੇਣ। ਪੰਜ ਸੱਤ ਹਜ਼ਾਰ ਦਾ ਕਹਿਣ ਦਾ ਮਤਲਬ ਮਾਣ ਤਾਨ ਹੋ ਜਾਊਗਾ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਯਾਰ। ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ, ਆਪਾਂ ਦੇਣ ਹਾਰ ਆ। ਜੇ ਕੋਈ ਵੀ ਉਹੋ ਜਿਹੀ ਗੱਲ ਹੋਵੇ, ਕੋਈ ਬਲੋ ਮਾਰੇ ਟਰੈਕਟਰ ਆਵਾਜ਼ ਕਰੇ, ਖਰਚਾ ਦੇਵਾਂਗੇ ਆਪਾਂ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਮਿੱਤਰੋ, ਕੋਈ ਬਲੋ ਸ਼ਲੋ ਨਹੀਂ, ਟਰੈਕਟਰ ਤੁਸੀਂ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਤਸੱਲੀ ਨਾਲ, ਭਾਵੇਂ ਆਪਦਾ ਕਾਰੀਗਰ ਵੀ ਲੈ ਆਉਣ ਬਾਈ ਹਨਾ।
ਹਾਂ, ਨਾਲ ਕੋਈ ਗੱਲ ਨਹੀਂ ਆਪਾਂ।
ਇੰਨੀ ਗਾਰੰਟੀ ਬਾਈ ਨੇ ਦੇਤੀ, ਇੱਕ ਸੌ ਦਸ ਪਰਸੈਂਟ ਗਾਰੰਟੀ। ਪੈਰ ਪੂਰ ਦਾ ਨਾਲ ਦਿਖਾ ਦੇ ਮਿੱਤਰਾ, ਪੈਰ ਪੂਰ ਦਾ ਤੁਸੀਂ ਦੇਖ ਸਕਦੇ ਹੋ, ਐਨ ਕੋਕਾ ਪੀਸ ਪਿਆ ਟਰੈਕਟਰ। ਸਟਿੱਕਰ ਸਟੁੱਕਰ ਨਾਲ ਦੀ ਆ ਹਨਾ ਵੀਰੇ?
ਹਾਂ ਹਾਂ, ਓਰੀਜਨਲ ਆ ਬਾਈ ਸਾਰਾ ਕੁਛ।
ਆ ਸਟਿੱਕਰ ਸਾਰੇ ਨਾਲ ਦੀ ਆ। ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਹਨਾ।
ਹਾਂ ਹਾਂ, ਖੋਲ ਕੇ ਦਿਖਾ ਦਿਓ ਮਾੜਾ ਜਿਹਾ ਵਿੱਚ।
ਤੇ ਖੋਲ ਕੇ ਦਿਖਾਈਏ ਆਪਾਂ ਮਾੜਾ ਜਿਹਾ। ਲੈ ਬਈ ਇੱਧਰ ਮਾਰ ਦੇ, ਲੈ ਜਮਾਂ ਸਾਫ ਪਿਆ ਟਰੈਕਟਰ ਆ, ਵਧੀਆ ਹਨਾ, ਕੋਈ ਖੁੱਲਿਆ ਖੁੱਲਿਆ ਨਹੀਂ ਗਾ, ਕੋਈ ਲੀਕ ਸ਼ੀਕ ਨਹੀਂ, ਸੁੱਕਾ ਪਿਆ ਟਰੈਕਟਰ ਕਹਿਣ ਦਾ ਮਤਲਬ।
ਆਈ ਆ ਬਾਈ, ਹਾਂ ਸੁੱਕਾ ਆ।
ਠੀਕ ਆ ਜੀ। ਤੇ
ਆਹ ਸ਼ੋਅ ਦੇ ਸਟਿੱਕਰ ਸਟੱਕਰ ਦਿਖਾ ਦੇ ਯਾਰ, ਉਵੇਂ ਹੀ ਲੱਗੇ ਆ ਕੰਪਨੀ ਦੇ ਵਿੱਚ।
ਆਹ ਉਵੇਂ ਹੀ ਲੱਗਿਆ ਸਟਿੱਕਰ ਹਨਾ।
ਹਾਂ
ਲਓ ਮਿੱਤਰੋ, ਰੇਟ ਵੀ ਤੁਹਾਨੂੰ ਦੱਸਤਾ ਬਾਈ ਨੇ। ਬਾਕੀ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ, ਕਹਿਣ ਦਾ ਮਤਲਬ ਨਾ ਟਰੈਕਟਰ ਛੱਡਣ ਵਾਲਾ ਨਹੀਂਗਾ ਤੇ ਛੋਟੇ ਜਿਹੇ ਰੇਟ 'ਚ ਹਨਾ ਇਹ।
ਹਾਂ, ਤੇਲ ਚ ਬ੍ਰੇਕਾਂ ਨਾਲੇ ਬਾਈ ਇਹਦੀਆਂ।
ਤੇ ਅੱਗੇ ਵੀਰੇ ਆਪਣੇ ਕੋਲੇ, ਅੱਛਾ ਤੇਲ ਬ੍ਰੇਕਾਂ ਇਹ, ਤੇਲ ਬ੍ਰੇਕਾਂ ਟਰੈਕਟਰ ਆ ਮਤਲਬ ਦੇਖ ਸਕਦੇ ਤੁਸੀਂ।
ਹਾਂ, ਤੇਲ ਬ੍ਰੇਕਾਂ।
ਦੂਰੋਂ ਦਿਖਾ ਦੇ ਗੌਰਵ ਇੱਕ ਵਾਰੀ, ਇੱਕ ਵਾਰੀ ਦੂਰੋਂ ਦਿਖਾ ਦੇ ਟਰੈਕਟਰ, ਤੁਸੀਂ ਦੇਖ ਸਕਦੇ ਹੋ ਕੋਕਾ ਪੀਸ ਆ, ਹੀਰਾ ਟਰੈਕਟਰ ਦੇਖ ਸਕਦੇ ਹੋ, ਛੱਡਣ ਵਾਲਾ ਨਹੀਂਗਾ। ਤੇ ਆ ਜਾ ਇੱਧਰ ਮਿੱਤਰਾ, ਸਵਰਾਜ ਅੱਠ ਸੌ ਪਚਵੰਜਾ ਵੀਰੇ, ਇਹਦੇ ਬਾਰੇ ਵੇਰਵਾ ਪਾਇਓ ਮਾੜਾ ਜਿਹਾ।
ਇਹ ਬਾਈ ਸੱਤ ਮਾਡਲ ਆ।
ਅੱਛਾ, ਇਹ ਸੱਤ ਮਾਡਲ ਆ, ਚਾਰੇ ਟਾਇਰ ਨਵੇਂ ਆ ਹਨਾ।
ਹਾਂ, ਚਾਰੇ ਟਾਇਰ ਨਵੇਂ ਆ ਟਰੈਕਟਰ ਦੇ, ਹਲੇ ਬੰਬਲ ਵੀ ਨਹੀਂ ਘਸੇ ਯਾਰ।
ਆਹ ਦੇਖ ਸਕਦੇ, ਆਹ ਦਿਖਾ ਦੇ ਮਿੱਤਰਾ ਬੰਬਲ, ਲੈ ਆਓ ਮੈਂ ਨਾਲ ਹੀ ਪਈ ਆ ਬੁਰਜੀ ਹਨਾ ਵੀਰੇ।
ਹਾਂ, ਰੈਮ ਰੂਮ ਵੀ ਦਿਖਾ ਦਿਓ, ਐਨ ਉਵੇਂ ਨਹੀਂ ਹੈਗਾ ਕੋਈ।
ਰਿਮਾ ਰੁਮਾ ਦਾ ਬਹੁਤ ਸਾਫ ਪਿਆ ਲੈ ਟਰੈਕਟਰ,
ਬਾਡੀ ਲਾਈਨ ਦਾ ਵੀ ਪੂਰਾ ਹੈ ਨਾ ਉਵੇਂ ਪਿਆ ਯਾਰ ਕਰਨ।
ਇਹ ਇਹ ਹੈਗੇ ਗੁੱਡੀਅਰ ਦੇ ਟਾਇਰ ਆ, ਗੁੱਡੀਅਰ ਦੇ ਟਾਇਰ ਆ ਹਨਾ।
ਹਾਂ
ਬਾਕੀ ਵਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ, ਵਾਡੀ ਲਾਈਨ ਦਾ ਦਿਖਾ ਦੇ ਮਿੱਤਰਾ। ਬੈਟਰੀ ਬੂਟਰੀ ਇਹਦੀ ਵੀ ਓਕੇ ਆ ਵੀਰੇ ਜਮਾ?
ਹਾਂ ਹਾਂ ਓਕੇ ਜਮਾ।
ਠੀਕ ਆ। ਤੇ ਇੱਕ ਗੱਲ ਹੋਰ ਆ ਵੀਰੇ, ਕਾਗਜ਼ ਪੱਤਰ ਓਕੇ ਹੋਣ?
ਕਾਗਜ਼ਾਂ ਦੀ ਬਾਈ ਆਪਣੀ ਫੁੱਲ ਗਾਰੰਟੀ ਹੋਊ, ਕਾਗਜ਼ਾਂ ਨੂੰ ਕੋਈ ਨਹੀਂ, ਕੈਸ਼ ਦਾ ਰੇਟਰ ਆ, ਕੋਈ ਲੋਨ ਨਹੀਂ ਹੈਗਾ, ਕਲੀਅਰ ਮਿਲੂਗਾ ਸਾਰਾ।
ਅੱਛਾ, ਕੈਸ਼ ਦਾ ਟਰੈਕਟਰ, ਕਲੀਅਰ ਲੋਨ ਆ, ਜਿੱਥੇ ਮਰਜ਼ੀ ਚੈੱਕ ਕਰਵਾ ਲਾ।
ਜਿੱਥੇ ਮਰਜ਼ੀ ਕਾਗਜ਼ ਪੱਤਰ ਚੈੱਕ ਕਰਾ ਲੈਣੇ ਯਾਰ ਆਪਦੇ। ਹਾਂ, ਕੋਈ ਗੱਲ ਨਹੀਂ, ਆਪਾਂ ਨੂੰ ਉਹ ਜਿਹਾ ਨਹੀਂ ਹੈਗਾ, ਗਾਰੰਟੀ ਹੋਊ ਫੁੱਲ।
ਠੀਕ ਆ, ਮਤਲਬ ਕਹਿੰਦਾ ਵੀ ਗਾਰੰਟੀ ਆ। ਲਓ ਵੀ ਕੋਈ ਲਾਂਭੇ ਵਾਲਾ ਕੰਮ ਨਹੀਂ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ।
ਨਾਲੇ ਕ੍ਰਾਸ ਕਰ ਇੰਜਣ, ਉਧਰ ਮੋਹਰ ਲੱਗੀ ਵੀ ਆ ਟਰੈਕਟਰ ਦੇ ਪਰਲੇ ਪਾਸੇ।
ਅੱਛਾ, ਕਲੋਜ਼ ਕਰਨ ਇੰਜਨ ਆ। ਅੱਛਾ, ਕਲੋਜ਼ ਕਰਦਾ ਇੰਜਨ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਵੀਰੇ ਰੰਗ ਪੇਂਟ ਦਾ ਵੀ ਓਰੀਜਨਲ ਆ ਸਾਰਾ?
ਹਾਂ ਬਾਈ, ਰੀਜਨਲ ਆ।
ਅੱਛਾ, ਸਾਰਾ ਓਰੀਜਨਲ ਟਰੈਕਟਰ ਆ।
ਹਾਂ,
ਆਹ ਦੇਖ ਸਕਦੇ ਮਿੱਤਰੋ, ਇੱਧਰ ਦਿਖਾ ਦੇ, ਕਲੋਜ਼ ਕਰਦਾ ਇੰਜਨ ਆ ਇਹ।
ਆਹ ਤੇ ਮੋਹਰ ਲੱਗੀ ਵੀ ਇਹਦੇ ਬਾਈ ਇੱਥੇ।
ਆਹ ਦੇ ਇੱਧਰ ਦਿਖਾ ਦੇ ਗੌਰਵ, ਆਹ ਦੇਖ ਸਕਦੇ ਕਲੋਜ਼ ਕਰਦਾ ਇੰਜਨ ਆ।
ਉਹ ਉਹ
ਤੇ ਬਾਕੀ ਟਾਇਰ ਪੂਰਦਾਨਾਂ ਦਾ ਇਹ ਵੀ ਬਹੁਤ ਸੋਹਣਾ ਪਿਆ ਹਨਾ।
ਹਾਂ, ਓਰੀਜਨਲ ਹੈਗਾ ਜਿੰਨਾ ਹੈਗਾ ਯਾਰ।
ਤੇ ਟਾਇਰ ਨਵੇਂ ਆ, ਚਾਰੇ ਨਵੇਂ ਹਨਾ ਵੀਰੇ ਇਹਦੇ।
ਹਾਂ, ਚਾਰੇ ਨਵੇਂ ਆ ਬਾਈ।
ਬਾਕੀ ਰਿਮਾਂ ਰੂਮਾਂ ਦਾ ਬਹੁਤ ਸਾਫ ਪਿਆ, ਮਗਰਾਡਾਂ ਦਾ ਦਿਖਾ ਦੇ,
ਹਾਂ, ਸਮਾਨ ਸਾਰਾ, ਡੰਡਾ ਫੱਟੀ, ਗੁੱਲਾ ਗੱਲਾ ਸਾਰਾ ਕੁਝ ਨਾਲ ਆ।
ਸਾਰਾ ਕੁਝ ਨਾਲ ਮਿਲੂਗਾ ਹਨਾ। ਠੀਕ ਆ ਜੀ।
ਹਾਂ,
ਆਹ ਬੈਕ ਸਾਈਡ ਲੈਂਕਾ ਲੁੰਕਾ ਦਾ ਦਿਖਾ ਦੇ ਗੌਰਵ, ਬੈਕ ਸਾਈਡ ਦਿਖਾ ਦੇ ਸਾਰੀ, ਲੈਂਕਾ ਲੁੰਕਾ ਦਾ ਬਹੁਤ ਸਾਫ ਪਿਆ ਟਰੈਕਟਰ। ਕਿੰਨਾ ਮਾਡਲ ਦੱਸਿਆ ਸੀ ਵੀਰੇ ਇਹ?
ਇਹ ਸੱਤ ਮਾਡਲ ਆ ਬਾਈ।
ਇਹ ਸੱਤ ਮਾਡਲ ਆ।
ਹਾਂ, ਇਹਦਾ ਵੀਰੇ ਆਪਾਂ ਤਿੰਨ ਵੀਹ ਮੰਗਦੇ ਆ, ਕਰ ਦਾਂਗੇ ਮਾਨ ਤਾਨ, ਤਿੰਨ ਦਸ ਦਾ ਦੇ ਦਾਂਗੇ ਯਾਰ।
ਠੀਕ ਆ। ਇਹਦੀ ਕੀ ਡਿਮਾਂਡ ਆ? ਤਿੰਨ ਵੀਹ, ਤਿੰਨ ਦਸ ਦਾ।
ਹੋਰ ਵੀ ਕਰ ਦਾਂਗੇ ਜੇ ਬੰਦਾ ਆ ਆ ਗਿਆ, ਆਪਾਂ ਮੁੜਨ ਨਹੀਂ ਦਿੰਦੇ ਯਾਰ।
ਲਓ ਵੀ ਮਤਲਬ ਤਿੰਨ ਵੀਹ ਡਿਮਾਂਡ ਆ ਇਹਦੀ ਤੇ ਤਿੰਨ ਦਸ ਦਾ ਦੇ ਦਾਂਗੇ, ਦਸ ਹਜ਼ਾਰ ਰੁਪਏ ਡਿਸਕਾਊਂਟ ਆ ਇਹਦੇ ਵਿੱਚ।
ਹਾਂ, ਖੁਸ਼ ਕਰਕੇ ਤੋਰਾਂਗੇ। ਹਾਂ ਹਾਂ
ਬਾਕੀ ਕੋਈ ਬੰਦਾ ਮੁੜਨ ਨਹੀਂ ਆਪਾਂ ਦਿੰਦੇ, ਹੋਰ ਵੀ ਊਚ ਨੀਚ ਹੋ ਜਾਊ ਹਨਾ ਬਾਈ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਪਿਛਲੇ ਹਿੱਸੇ ਦੀ, ਭਲਵਾ ਕੇ ਤਸੱਲੀ ਕਰਕੇ ਫੁੱਲ ਲੈ ਜਾਣਾ।
ਹਾਂ, ਇੰਜਨ ਉਂਜਨ ਦੀ ਗਾਰੰਟੀ ਹੈ ਕਹਿੰਦਾ ਮਤਲਬ ਹਨਾ।
ਹਾਂ, ਆਪਣੀ ਫੁੱਲ ਗਾਰੰਟੀ ਹੈ।
ਆਹ ਦਿਖਾ ਮਿੱਤਰੋ, ਭੱਠੀ ਪੁੱਠੀ ਪੂਰੀ ਸਾਫ ਪਈ ਹਨਾ ਬਾਈ। ਇਹ ਤੇ ਓਰੀਜਨਲ ਪੇਂਟ ਹੀ ਆ ਸਾਰਾ?
ਹਾਂ ਹਾਂ ਹਾਂ, ਓਰੀਜਨਲ ਆ ਵੀਰੇ ਸਾਰਾ।
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ ਟਰੈਕਟਰ, ਇਹ ਵੀ ਕੋਕਾ ਪੀਸ ਛੱਡਣ ਵਾਲਾ ਟਰੈਕਟਰ ਨਹੀਂ। ਬਾਕੀ ਇਹਦੇ ਵਿੱਚੋਂ ਵੀ ਡਿਸਕਾਊਂਟ ਹੋ ਜਾਊਗਾ, ਛੋਟੇ ਜਿਹੇ ਰੇਟ 'ਚ ਟਰੈਕਟਰ ਬਣ ਜਾਊਗਾ ਵੀ। ਦੇਖ ਸਕਦੇ ਜਮਾ ਕੋਕਾ ਪੀਸ ਹੈ ਜੀ। ਤੇ ਅੱਗੇ ਵੀਰੇ ਅੱਠ ਸੌ ਪਚਵੰਜਾ ਦੇ ਇਹਦੇ ਬਾਰੇ ਪਾਇਓ ਵੇਰਵਾ।
ਇਹ ਹੈਗਾ ਬਾਈ ਚਾਰ ਮਾਡਲ ਆ।
ਅੱਛਾ, ਇਹ ਚਾਰ ਮਾਡਲ ਆ। ਠੀਕ ਆ ਵੀਰੇ।
ਹਾਂ, ਛੇ ਝਰੀ ਆ।
ਛੇ ਚਰੀ ਆ ਇਹ?
ਹਾਂਜੀ, ਇਹ ਛੇ ਝਰੀ ਆ, ਕ੍ਰਾਸ ਕਰ ਇੰਜਣ ਆ ਇਹ ਵੀ।
ਆ ਜਾ ਮਿੱਤਰੋ। ਅੱਛਾ, ਇਹ ਵੀ ਕਲਾਸ ਕਰਦਾ ਇੰਜਨ ਹੈ।
ਹਾਂ,
ਲਓ ਵੀ ਮਿੱਤਰੋ, ਛੇ ਚਰੀ ਟਰੈਕਟਰ, ਲਿੰਕਾਂ ਲੁੰਕਾਂ ਦੇ ਵੀ ਦੇਖ ਸਕਦੇ, ਬਿਲਕੁਲ ਸਾਫ ਪਿਆ।
ਟਾਇਰ ਹੈਗੇ ਆ ਪੰਤਾਲੀ ਕੁ ਪੈਸੇ ਹੈਗੇ ਆ।
ਟਾਇਰਾਂ ਦੀ ਜੇ ਗੱਲ ਕਰੀਏ ਬਾਈ, ਪੰਤਾਲੀ ਪੈਸੇ ਟਾਇਰ ਆ ਹਨਾ, ਤੇ ਅਗਲੇ ਟਾਇਰ ਨਵੇਂ ਆ, ਪੰਤਾਲੀ ਕੁ ਪੈਸੇ ਆ।
ਹਾਂ, ਮੂਹਰਲੇ ਨਵੇਂ ਆ, ਮਗਰਲੇ ਪੰਤਾਲੀ ਪੈਸੇ। ਹਾਂ, ਆਪਾਂ ਬਾਈ ਅਗਲੇ ਨੂੰ ਮਾੜਾ ਜਿਹਾ ਘੱਟ ਹੀ ਦੱਸੀ ਦੇ, ਟਾਇਰ ਜ਼ਿਆਦਾ ਵੀ ਹੈਗੇ ਆ, ਜਾਂ ਮੁੜ ਕੇ ਅਗਲਾ ਕਹਿੰਦਾ ਆਏ ਤੇ ਜਿਉਂ, ਉਹ ਗੱਲ ਨਹੀਂ ਆਪਾਂ ਹੈਗੀ ਵੀ ਇੱਥੇ ਮੌਕੇ ਤੇ ਆ ਕੇ ਨਾ ਕਵੇ ਅਗਲਾ।
ਤੇ ਹਾਂ ਬਿਲਕੁਲ ਬਿਲਕੁਲ ਵੀਰੇ। ਬਾਕੀ ਕੰਪਨੀ ਦੇ ਟਾਇਰ ਆ, ਗੁੱਡੀਅਰ ਦੇ ਟਾਇਰ ਆ ਹਨਾ।
ਹਾਂ, ਕੰਪਨੀ ਦੇ ਟਾਇਰ ਆ।
ਤੇ ਰਿਮਾਂ ਰੂਮਾਂ ਦਾ ਇਹ ਵੀ ਬਹੁਤ ਸਾਫ ਪਿਆ ਹਨਾ ਟਰੈਕਟਰ, ਦੇਖ ਸਕਦੇ ਮਿੱਤਰੋ।
ਹਾਂ
ਇਹਦੀ ਕਿਵੇਂ ਬੈਟਰੀ ਬੂਟਰੀ ਵੀਰੇ, ਓਕੇ ਆ ਇਹਦੀ?
ਹਾਂ, ਇਹ ਵੀ ਓਕੇ ਆ।
ਤਾਂ ਬਾਡੀ ਲਾਈਨ ਦਾ ਵੀਰੇ ਓਰੀਜਨਲ ਆ ਸਾਰਾ?
ਹਾਂ ਹਾਂ,
ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ। ਰੰਗ ਪੇਂਟ ਦਾ ਕਿਵੇਂ ਵੀਰੇ?
ਮਾੜਾ ਮੋਟਾ ਹੋਊ ਯਾਰ, ਅੱਵਲ ਤਾਂ ਓਰੀਜਨਲ ਹੀ ਆ ਸਾਰਾ। ਐ ਆਪਾਂ ਬਈ ਪੂਰਾ ਵੀ ਨਹੀਂ ਕਹਿੰਦੇ ਕੋਈ ਪੂਰਾ ਹੀ ਸਾਫ ਆ, ਮਾੜਾ ਮੋਟਾ ਤਾਂ ਹੋ ਜਾਂਦਾ ਵਾ।
ਠੀਕ ਆ, ਮਤਲਬ ਆਪਦਾ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲਿਆ ਸਕਦਾ।
ਹਾਂ, ਤਾਂ ਆਪਦੀ ਤਸੱਲੀ ਕਰ ਲੈਣ ਇੱਥੇ ਆ ਕੇ ਯਾਰ।
ਠੀਕ ਆ, ਮਤਲਬ ਵੀ ਜੋ ਵੀਡੀਓ 'ਚ ਆਪਾਂ ਕਹਦਾ ਵੀ ਸੱਚ ਹੀ ਹੋਊਗਾ ਹਨਾ।
ਹਾਂ, ਇਹ ਵੀ ਕ੍ਰਾਸ ਕਰ ਇੰਜਨ, ਇਹਦੀ ਮੋਹਰ ਦਿਖਾ ਦੇ, ਉੱਥੇ ਲੱਗੀ ਵੀ ਆ।
ਅੱਛਾ, ਇਹ ਵੀ ਗਲੋਸ ਕਰਦਾ ਇੰਜਨ, ਆਹ ਦਿਖਾ ਦੇ ਮਿੱਤਰਾ, ਆਹ ਦੇਖ ਸਕਦੇ ਮਿੱਤਰੋ, ਇੰਜਨ ਗੇਅਰ ਦਾ ਕਿਵੇਂ ਬਾਈ?
ਹਾਂ, ਉਹਦੇ ਲੱਗੀ, ਕੰਪਨੀ ਦੀ ਮੋਹਰ ਲੱਗੀ ਵੀ ਆ। ਇੰਜਨ ਗੇਅਰ ਦਾ ਬਾਈ ਪੱਕਾ ਵਾ।
ਗਾਰੰਟੀ ਆ?
ਹਾਂ, ਗਾਰੰਟੀ ਹੋਊ, ਕੋਈ ਬਲੋ ਨਹੀਂ, ਕੋਈ ਹਿੱਸੇ ਦੀ ਆਵਾਜ਼ ਨਹੀਂ ਗੀ।
ਠੀਕ ਆ।
ਆਪਾਂ ਨੂੰ ਐ ਨਹੀਂ ਵੀ ਅਗਲਾ ਕਹੂਗਾ, ਉਹ ਆਪਾਂ ਦੇਣ ਹਾਰਾ ਖਰਚਾ ਦੇਵਾਂਗੇ ਯਾਰ ਅਗਲੇ ਨੂੰ ਆਉਣ ਜਾਣ ਦਾ। ਜੇ ਕੋਈ ਵੀ ਬੰਦਾ ਨੁਕਸ ਕੱਢ ਕੇ ਜਾਵੇ, ਪਰ ਵੀ ਇਹ ਇਹਦੀ ਬਲੋ ਹੈਗੀ ਆ ਜਾਂ ਆਵਾਜ਼ ਹੈਗੀ ਆ, ਹਾਂ, ਆਪਦਾ ਕੱਢ ਕੇ ਜਾਵੇ ਫੇਰ ਕਵੇ ਆਪਾਂ ਨੂੰ।
ਠੀਕ ਆ, ਠੀਕ ਆ। ਵੀ ਕੋਈ ਵੀ ਕਮੀ ਪੇਸ਼ੀ ਹੈ ਤਾਂ, ਹਾਂ, ਕੋਈ ਵੀ ਭਾਵੇਂ ਨੁਕਸ ਆਪਦਾ ਕੱਢ ਦੇਵੇ ਫੇਰ, ਮਤਲਬ ਕਹਿਣ ਦਾ ਗਾਰੰਟੀ ਆ ਆਪਣੀ।
ਹਾਂ, ਫੁੱਲ ਗਾਰੰਟੀ ਆ ਆਪਣੀ।
ਆਹ ਦਿਖਾ ਦੇ ਪੈਰ ਪੂਰ ਦਾ ਦਾ ਮਿੱਤਰੋ, ਦੇ ਸਕਦੇ ਬਾਈ ਨੇ ਗਾਰੰਟੀ ਫੁੱਲ ਦਿੱਤੀ ਆ।
ਛੇ ਝਰੀ ਆ ਨਾਲੇ।
ਛੇ ਚਾਰੀ ਟਰੈਕਟਰਾਂ ਦੇ ਸਕਦੇ, ਇਹ ਵੀ ਛੋਟੇ ਰੇਟ 'ਚ ਬਣ ਜਾ। ਸਟਿੱਕਰ ਸੁੱਕਰ ਜੇ ਨਾਲ ਦੀ ਹੈ, ਦੇਖ ਸਕਦੇ ਹੋ ਤੁਸੀਂ।
ਹੂੰ ਇਹ ਆਲੂ ਆਲੂਆਂ ਵਾਸਤੇ ਵਧੀਆ ਵੀਰੇ, ਐ ਨਹੀਂ ਕੋਈ ਹੈਗਾ ਮਸ਼ੀਨ ਮਸ਼ਾਨਾ ਪਾ ਲੈਫਟ ਨੂੰ ਪੂਰਾ ਪੱਕਾ ਰੇਟ।
ਹਾਂ, ਟਰੈਕਟਰ ਮਿੱਤਰੋ ਇਹ ਵੀ ਬਹੁਤ ਸਾਫ਼ ਤੇ ਟਰੈਕਟਰ ਪਿਆ ਵਾ, ਇਹ ਵੀ ਛੋਟੇ ਜਿਹੇ ਰੇਟ 'ਚ ਬਣ ਜੂਗਾ। ਇੰਜਨ ਗੇਅਰ ਦੀ ਫੁੱਲ ਗਾਰੰਟੀ। ਖੋਲ ਕੇ ਦਿਖਾ ਮਿੱਤਰੋ ਮਾੜੀ, ਆਹ ਦਿਖਾ ਦੇ ਅੰਦਰੋਂ। ਆਹ ਦੇਖ ਸਕਦੇ ਹੋ ਤੁਸੀਂ ਰੇਡੀਏਟਰ ਵਗੈਰਾ ਇਧਰੋਂ ਦਿਖਾ ਦੇ, ਸੁੱਕਾ ਪਿਆ ਟਰੈਕਟਰ। ਇਹਦੀ ਕੀ ਡਿਮਾਂਡ ਕਰਦੇ ਆ ਬਾਈ ਆਪਾਂ?
ਇਹਦੀ ਆਪਾਂ ਢਾਈ ਲੱਖ ਮੰਗਦੇ ਆ, ਇਹ ਚੋਂ ਮਾਨਤਾਨ ਕਰ ਦਾਂਗੇ।
ਢਾਈ ਲੱਖ ਰੁਪਈਆ, ਇਹ 'ਚ ਮਾਣ ਤਾਣ ਹੋ
ਹਾਂ, ਚਾਲੀ ਦਾ ਟਰੈਕਟਰ ਦੇ ਦਾਂਗੇ ਯਾਰ।
ਚਾਲੀ ਦਾ।
ਹਾਂ, ਇਹ ਹੋਰ ਵੀ ਮਾੜਾ ਮੋਟਾ ਕਰ ਦਾਂਗੇ ਜੇ ਅਗਲਾ ਵੀ ਪੱਕਾ ਹੀ ਜਿਵੇਂ ਕਹਿ ਦੋ ਵੀ ਜੇ ਲਿਜਾਣਾ ਹੀ ਅਗਲੇ ਨੇ, ਵੀਡੀਓ ਦੇਖ ਕੇ ਆਊਗਾ ਆਪਣੀ।
ਲਓ ਮਿੱਤਰੋ, ਵੀਡੀਓ ਦੇਖ ਕੇ ਆਊਗਾ। ਠੀਕ। ਲਓ ਮਿੱਤਰੋ, ਦਸ ਹਜ਼ਾਰ ਰੁਪਏ ਦੇ ਵਿੱਚ ਡਿਸਕਾਊਂਟ ਆ, ਬਾਕੀ ਊਚ ਨੀਚ ਹੋਰ ਵੀ ਹੋ ਜੂ। ਤੇ ਢਾਈ ਲੱਖ ਰੁਪਏ ਡਿਮਾਂਡ ਕਰਦੇ, ਚਾਲੀ ਦਾ ਦੇ ਦਾਂਗੇ, ਬਾਕੀ ਮਾੜੀ ਮੋਟੀ ਊਚ ਨੀਚ ਹੋਰ ਹੋ ਜੂਗੀ, ਹਨਾ?
ਹਾਂ, ਚਾਲੀ ਦਾ ਦੇ ਦਾਂਗੇ ਯਾਰ ਆਪਾਂ ਪਹਿਲਾਂ ਹੀ ਤੁਹਾਨੂੰ। ਹਾਂ, ਹੋ ਜਾਊਗਾ ਮਾੜਾ ਮੋਟਾ ਹੋਰ ਵੀ ਹੋ ਜਾਊਗਾ।
ਠੀਕ ਆ। ਲਓ ਮਿੱਤਰੋ, ਟਰੈਕਟਰ ਇਹ ਵੀ ਛੱਡਣ ਵਾਲੇ ਨੇ, ਇੱਕ ਵਾਰੀ ਦੂਰੋਂ ਦਿਖਾ ਦੇ ਗੌਰ ਵੀ ਟਰੈਕਟਰ ਦੇਖ ਸਕਦੇ ਹੋ ਤੁਸੀਂ, ਐਨ ਕੋਕਾ ਪੀਸ ਆ, ਓਰੀਜਨਲ ਟਰੈਕਟਰ ਆ। ਤੇ ਬਾਕੀ ਆਪਾਂ ਨੰਬਰ ਛੱਡਿਆ, ਉਸ ਨੰਬਰ ਤੇ ਜਾਣਕਾਰੀ ਸਾਰੀ ਲੈ ਸਕਦੇ ਹੋ ਤੁਸੀਂ ਬਾਈ।
ਪੂਰਾ ਡਿਸਕਾਊਂਟ ਕਰਤਾ ਯਾਰ ਆਪਾਂ, ਪੂਰਾ ਐਂ ਖਿੱਚ ਕੇ ਹੀ ਦੱਸਿਆ ਵਾ।
ਠੀਕ ਆ ਜੀ। ਤੇ ਆਹ ਵੀ ਪਚਵੰਜਾ ਹੀ ਹੈ ਆਪਣੇ ਕੋਲ।
ਇਹ ਤਿੰਨ ਮੰਨ ਲਾ ਬਾਈ।
ਇਹ ਤਿੰਨ ਮਾਡਲ ਦਾ।
ਹਾਂ, ਨਾਲ ਦੇ ਟਾਇਰ ਆ ਚਾਰੇ ਇਹਦੇ,
ਅੱਛਾ, ਆ ਨਾਲ ਦੀ ਟਾਇਰ ਆ ਚਾਰੇ।
ਆਹ ਮੂਹਰਲੇ ਨਵੇਂ ਆ, ਦੁਬਾਰਾ ਲੱਗੇ ਹੋਏ ਆ, ਮਗਰਲੇ ਮਗਰਲੇ ਨਾਲ ਦੇ ਆ।
ਅੱਛਾ, ਆਹ ਦੀਵਾਰ ਵਾਲੇ ਆ ਤੇ ਆਹ ਵੀਰੇ
ਹਾਂ, ਇਹ ਹੈਗੇ ਆ ਚਾਲੀ ਕੁ ਪੈਸੇ।
ਇਹ ਚਾਲੀ ਪੈਸੇ ਆ ਨਾ।
ਹਾਂ, ਇਹਦੇ ਵੀ ਰੈਮ ਰੂਮ ਦਿਖਾ ਦੇ ਆ, ਨਟਾਂ ਨੂੰ ਹਲੇ ਚਾਬੀ ਨਹੀਂ ਲੱਗੀ ਗਿਆ, ਜਿਵੇਂ ਰੂਮਾ ਪੂਰਾ ਸਾਫ਼ ਆ।
ਹਾਂ, ਰਿਮਾ ਰੁਮਾ ਦਾ ਦਿਖਾ ਮਿੱਤਰਾ, ਆਹ ਦੇਖ ਸਕਦੇ ਹੋ, ਕੋਈ ਕੋਈ ਚਾਬੀ ਵਗੈਰਾ ਨਹੀਂ ਲੱਗੀ ਹਨਾ, ਉਵੇਂ ਹੀ ਪੇਂਟ ਪਿਆ ਆ ਇਹਦੇ ਨਾਲ ਦੇ ਹਨਾ।
ਹਾਂ ਹਾਂ, ਉਵੇਂ ਪਿਆ। ਬਾਡੀ ਲਾਈਨ ਦਾ ਵੀ ਬਾਹਲਾ ਚੰਗਾ ਟਰੈਕਟਰ ਆ ਯਾਰ, ਪੂਰਾ ਨਵਾਂ ਪਿਆ ਵਾ।
ਬਾਡੀ ਲਾਈਨ ਦਾ ਦੇਖ ਸਕਦੇ ਹੋ ਮਿੱਤਰੋ, ਸੁੱਕਾ ਟਰੈਕਟਰ ਪਿਆ ਦੇਖ ਸਕਦੇ ਹੋ ਤੁਸੀਂ।
ਛੱਤੀ ਸੌ ਘੰਟਾ ਚੱਲਿਆ ਹਲੇ ਓਰੀਜਨਲ ਟਰੈਕਟਰ।
ਅੱਛਾ, ਸੱਤੀ ਸੌ ਘੰਟਾ ਓਰੀਜਨਲ ਹੀ ਚੱਲਿਆ।
ਹਾਂ ਹਾਂ, ਨਾਲੇ ਮਾਡਲ ਵੀ ਤਿੰਨ ਆ।
ਅੱਛਾ, ਤਿੰਨ ਮਾਡਲ ਆ ਹਨਾ।
ਨਹੀਂ, ਆਮ ਲੋਕ ਨਵੇਂ ਟਰੈਕਟਰਾਂ ਦਾ ਮੀਟਰ ਬੈਕ ਕਰ ਦਿੰਦੇ, ਆਪਣਾ ਉਹ ਕੰਮ ਹੈ ਨਹੀਂਗਾ ਪੂਰਾ।
ਟਰੈਕਟਰ ਟਰੈਕਟਰ ਸਾਫ਼ ਬਹੁਤ ਪਿਆ ਵਾ, ਜੇ ਹਿਸਾਬ ਨਾਲ ਤਿੰਨ ਮਾਡਲ ਆ ਬਈ, ਟਰੈਕਟਰ ਸਾਫ਼ ਵੀ ਬਹੁਤ ਪਿਆ ਹਨਾ।
ਮੈਂ ਕਹਿੰਦਾ ਯਾਰ ਹਾਂ,
ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਯਾਰ।
ਹਲੇ ਬਈ ਆ ਰੇਸ ਵਾਲੀਆਂ ਰਬੜਾਂ ਉਵੇਂ ਲੱਗੀਆਂ ਹੋਈਆਂ ਯਾਰ।
ਅੱਛਾ, ਆਹ ਉਵੇਂ ਹੀ ਆ ਹੈ, ਨਾਲ ਦੀਆਂ ਹੀ।
ਹਾਂ, ਐਂਡ ਉਂਡ ਸਾਰੇ ਹਲੇ ਨਾਲ ਦਾ ਹੀ ਆ ਸਾਰਾ ਕੁਝ।
ਅੱਛਾ, ਨਾਲ ਦਾ ਹੀ ਆ ਸਾਰਾ ਹੈ।
ਹਾਂ, ਉਵੇਂ ਨਹੀਂ ਕੋਈ ਹੈਗਾ।
ਆਹ ਵੀ ਰੈਮ ਰੂਮ ਦਿਖਾ ਗੌਰ ਲੈ, ਦੇਖ ਸਕਦਾ ਮਤਲਬ ਟਰੈਕਟਰ ਆ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ।
ਹਾਂ, ਹੈ ਕ੍ਰਾਸ ਕਰ ਇਹ ਵੀ ਇੰਜਣ।
ਅੱਛਾ, ਇਹ ਵੀ ਕਲਾਸ ਕਰਦੇ ਇੰਜਨ।
ਹਾਂ, ਇਹ ਵੀ ਕ੍ਰਾਸ ਕਰਾ ਲਾ।
ਠੀਕ ਆ, ਠੀਕ ਆ, ਠੀਕ ਆ। ਬਾਕੀ ਮਰਾਡਾ ਮਰੂਡਾਂ ਦਾ ਬਹੁਤ ਸਾਫ ਪਿਆ, ਬੈਕ ਸਾਈਡ ਵੀ ਦਿਖਾ ਦੇ ਗੌਰ ਬਾਜਾ। ਦੇਖ ਸਕਦੇ ਮਤਲਬ ਲੈਂਕਾਂ ਲੁੰਕਾਂ ਦਾ ਬਹੁਤ ਸੋਹਣਾ ਟਰੈਕਟਰ ਪਿਆ, ਅੰਦਰੋਂ ਰੈਮ ਰੂਮ ਬਹੁਤ ਸਾਫ ਪਿਆ ਹਨਾ।
ਡੰਡਾ ਡਰਾਈਵਰ ਇਹਦੇ ਨਾਲ ਆ ਸਾਰਾ ਕੁਝ।
ਅੱਛਾ, ਡੰਡਾ ਡਰਾਈਵਰ ਸਾਰਾ ਕੁਝ ਨਾਲ ਹੀ ਹੈ ਹਨਾ।
ਹਾਂ, ਹਲੇ ਤਾਂ ਬਾਈ ਆ ਕੁੱਪਾ ਵੀ ਨਹੀਂ ਹਲੇ ਓਰੀਜਨਲ ਆ, ਕੰਪਨੀ ਦਾ ਵਾ ਚੀਜ਼ ਵੀਡੀਓ ਤੇ ਜਾਂ।
ਅੱਛਾ, ਆ ਕੰਪਨੀ ਦਾ ਕੋਪਾ ਉਵੇਂ ਚੜਿਆ ਹੋਇਆ ਲੈ, ਬੜਾ ਵੀ ਠੀਕ ਆ, ਸਾਂਭ ਕੇ ਰੱਖਿਆ ਟਰੈਕਟਰ ਹੈ
ਹਾਂ, ਉਵੇਂ ਚੜਿਆ ਹੋਇਆ। ਆਹ ਚੀਜ਼ਾਂ ਬਾਈ ਹੁੰਦੀਆਂ ਨਹੀਂ ਕਿਸੇ ਦੇ, ਡੰਡਾ ਡੁੰਡਾ ਟੰਗਣ ਨੂੰ ਓਰੀਜਨਲ ਏਜੰਸੀ ਦਾ ਹੀ ਆ ਯਾਰ ਸਾਰਾ ਕੁਝ, ਡਿਸਟ੍ਰੀਬਿਊਟਰ ਵਾਲਾ, ਨਾਲੇ ਡਿਸਟ੍ਰੀਬਿਊਟਰ ਲੱਗਾ ਵਾ।
ਡਿਸਟ੍ਰੀਬਿਊਟਰ ਵਾਲਾ। ਠੀਕ ਆ, ਠੀਕ ਆ। ਆਹ ਸਟਿੱਕਰ ਸੁੱਕਰ ਨਾਲ ਦੀ ਵੀਰੇ ਸਾਰਾ ਕੁਝ।
ਹਾਂ, ਸਾਰਾ ਕੁਝ ਮਰਗਾੜ ਜਮਾ ਓਰੀਜਨਲ ਆ ਯਾਰ।
ਠੀਕ ਆ, ਠੀਕ ਆ। ਆ ਜਾ ਮਿੱਤਰ, ਇੱਧਰ ਦਿਖਾ ਦੇ।
ਤਿੰਨ ਮਾਡਲ ਹੈ ਹਨਾ ਵੀਰੇ?
ਹਾਂ।
ਕੀ ਡਿਮਾਂਡ ਕਰਦੇ ਬਾਈ ਇਹਦੀ?
ਇਹਦਾ ਦੋ ਪੰਤਾਲੀ ਮੰਗਦੇ ਆ।
ਦੋ ਪੰਤਾਲੀ।
ਇਹ ਚੋਂ ਕਰ ਦਾਂਗੇ ਮਾਣ ਤਾਨ, ਚਾਲੀ ਦਾ ਦੇ ਦਾਂਗੇ ਆਪਾਂ।
ਇਹ ਵੀ ਚਾਲੀ ਦਾ ਦੇ ਦਾਂਗੇ।
ਹੋਰ ਵੀ ਕਰ ਦਾਂਗੇ ਯਾਰ, ਜੇ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਨਾ ਤੁਹਾਡੀ, ਇਹ ਤੋਂ ਵੀ ਮਾਣ ਤਾਨ ਹੋਰ ਵੀ ਕਰ ਦਾਂਗੇ।
ਠੀਕ ਆ ਠੀਕ ਆ ਠੀਕ ਆ, ਹੋਰ ਵੀ ਮਾਨਦਾਨ ਦੇ।
ਹਾਂ, ਬਾਕੀ ਟਰੈਕਟਰ ਪੂਰਾ ਨਵਾਂ ਆ ਯਾਰ, ਬਾਡੀ ਬੂਡੀ ਦਾ ਫੁੱਲ ਚੰਗਾ ਵਾ।
ਲਓ ਮਿੱਤਰੋ, ਤਿੰਨ ਮਾਡਲ ਆ ਤੇ ਲੱਗਦਾ ਹਾਂ ਹਾਈ ਮਾਡਲ ਹੀ ਹਨਾ।
ਹਾਂ।
ਲਓ ਮਿੱਤਰੋ, ਦੇ ਸਕਦੇ ਟਰੈਕਟਰ ਆ ਵੀ ਕੋਕਾ ਪੀਸ ਆ। ਬਾਈ ਕੋਲੇ ਚਾਰੇ ਪੰਜੇ ਟਰੈਕਟਰ ਦੇ ਸਕਦੇ ਹੋ ਤੁਸੀਂ, ਛੋਟੇ ਜਿਹੇ ਰੇਟਾਂ 'ਚ ਦੇ ਸਕਦੇ ਹੋ ਤੁਸੀਂ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਉਹਨਾਂ ਨੂੰ ਡਿਸਕਾਊਂਟ ਵੀ ਦਿੱਤਾ ਜਾਊ ਹਨਾ ਬਾਈ?
ਹਾਂ ਬਾਈ, ਪੂਰਾ ਕਰਾਂਗੇ ਯਾਰ, ਫੁੱਲ ਮਾਨਤਾ।
ਠੀਕ ਆ ਜੀ। ਇਹ ਤਿੰਨ ਮਾਡਲ ਦੋ ਪੰਤਾਲੀ ਕੀ ਦੱਸਿਆ, ਵਿੱਚੋਂ ਮਾਨਤਾਨ ਚਾਲੀ ਦਾ ਦੇ।
ਹਾਂ ਹਾਂ, ਚਾਲੀ ਦਾ ਦੇ ਦਾਂਗੇ ਆਪਾਂ, ਹੋਰ ਵੀ ਕਰ ਦਾਂਗੇ ਜੇ ਕੋਈ ਆਊਗਾ ਵੇਖ ਕੇ ਵੀਡੀਓ।
ਲਓ ਮਿੱਤਰੋ, ਦੇ ਸਕਦੇ ਹੋ ਤੁਸੀਂ, ਇੱਕ ਵਾਰੀ ਨਿਗਾਹ ਸਾਰੇ ਮਰਵਾ ਦੇ ਟਰੈਕਟਰਾਂ ਦੇ ਗੌਰਵ। ਤੇ ਐਡਰੈਸ ਇੱਕ ਵਾਰੀ ਬੋਲ ਦੇ ਵੀਰੇ ਆਪਣਾ।
ਪਿੰਡ ਬੁੱਟਰ ਖੁਰਦਾ, ਜ਼ਿਲ੍ਹਾ ਮੋਗਾ ਵਾ।
ਠੀਕ ਆ ਜੀ।
ਨਾਂ ਸਤਨਾਮ ਸਿੰਘ, ਅਠਾਨਵੇਂ ਨੰਬਰ ਲਿਖ ਲਓ ਮਾੜਾ ਬੋਲ ਦੋ ਵਿੱਚ, ਅਠਾਨਵੇਂ ਪੰਜ ਸੌ ਉਨਾਹਠ ਬਾਨਵੇਂ ਪੰਜ ਸੌ ਅਠਾਰਾਂ,
ਹਾਂਜੀ ਹਾਂਜੀ। ਅਠਾਨਵੇਂ ਪੰਜ ਸੌ ਉਨਾਹਠ ਬਾਨਵੇਂ ਪੰਜ ਸੌ ਅਠਾਰਾਂ। ਇੱਕ ਵਾਰੀ ਫੇਰ ਬੋਲ ਦੇ ਵੀਰੇ।
ਅਠਾਨਵੇਂ ਪੰਜ ਸੌ ਉਨਾਹਠ ਬਾਨਵੇਂ ਪੰਜ ਸੌ ਅਠਾਰਾਂ।
ਬਾਨਵੇਂ ਪੰਜ ਸੌ ਅਠਾਰਾਂ ਇਹ ਬਾਈ ਦਾ ਨੰਬਰ ਹੈ। ਇਸ ਨੰਬਰ ਤੇ ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਬਾਈ ਕੋਲੇ ਘਰੇ ਆ ਸਕਦੇ ਹੋ। ਟਰੈਕਟਰਾਂ ਬਾਰੇ ਸਾਰੀ।
ਆਪਣੀ ਉਹੋ ਜਿਹੀ ਗੱਲ ਨਹੀਂ ਯਾਰ ਵੀ ਹਰੇਕ ਵਪਾਰੀ ਵਾਂਗੂ ਆਪਾਂ ਉਵੇਂ ਲੁੱਤ ਘੜੁੱਤ ਨਹੀਂ ਕਰਦੇ ਗੇ, ਜਿਵੇਂ ਚੀਜ਼ ਹੈਗੀ ਉਵੇਂ ਹੀ ਉਵੇਂ ਹੀ ਮਿਲੂਗੀ ਆਪਾਂ ਨੂੰ, ਸਹੀ ਮਿਲੂਗਾ।
ਠੀਕ ਆ ਜੀ, ਠੀਕ ਆ। ਜਾਣੀ ਕਿ ਕਹਿਣ ਦਾ ਮਤਲਬ ਜੋ ਵੀਡੀਓ 'ਚ ਬੋਲਤਾ ਉਹੀ ਨਿਕਲੂਗੀ ਹਨਾ।
ਹਾਂ, ਜਿੰਨੀ ਗੱਲ ਹੋਊ ਉਹਨੂੰ ਹੀ ਨਿਕਲੂਗੀ, ਜਿੰਨੀ ਆਪਾਂ ਦੱਸੀ ਹੋਊਗੀ। ਹਾਂ।
ਲਓ ਮਿੱਤਰੋ, ਫੁੱਲ ਗਾਰੰਟੀ ਦੇਤੀ ਬਾਈ ਨੇ, ਦੇ ਸਕਦੇ ਤੁਸੀਂ। ਜੋ ਵੀਡੀਓ 'ਚ ਬਾਈ ਨੇ ਦੱਸਤਾ ਉਹੀ ਕੁਛ ਨਿਕਲੂਗਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦੇਖ ਸਕਦੇ ਕੋਕਾ ਪੀਸ ਆ, ਕੋਈ ਵੀ ਟਰੈਕਟਰ ਛੱਡਣ ਵਾਲਾ ਨਹੀਂ। ਅੱਗੇ ਆਲੂਆਂ ਦਾ ਸੀਜ਼ਨ ਆਉਂਦਾ ਤੇ ਟਰੈਕਟਰ ਬਾਈ ਕੋਲ ਲੁੱਟ ਲਓ ਮੇਲਾ ਮਿੱਤਰੋ, ਦੇ ਸਕਦੇ ਛੋਟੇ ਰੇਟਾਂ ਵਿੱਚ ਬਣ ਜਾਣਗੇ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।